7 ਵੱਜ ਗਏ ਜੀ ਤੇ ਸ਼ਾਮਾਂ ਪੈ ਗਈਆਂ ਆ ਤੇ ਪਾਰਟੀ ਵਾਲੇ ਹੁਣ ਮਤਲਬ ਬੰਦੇ ਆਏ ਲੇਬਰ ਵਾਲੇ। ਫਾਈਨਲੀ ਆਪਣੀ ਗੱਡੀ ਦੀ ਲੋਡਿੰਗ ਹੋ ਗਈ ਹੈ ਜੀ ਸਟਾਰਟ ਤੇ ਗੱਡੀ ਕਰਤੀ ਹੈ ਜੀ ਇਹਨਾਂ ਨੇ। ਆਰਡਰ ਕੀਤਾ ਜੀ ਆਪਾਂ ਪੋਹਾ, ਪੋਹੇ ਦਾ ਨਾਸ਼ਤਾ ਹੋਣ ਲੱਗਾ ਜੀ ਆਪਣਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਆਪਣੇ YouTube channel Monu Khosla blog ਦੇ ਵਿੱਚ। ਤੇ ਆਪਣੀ ਸ਼ੁਰੂਆਤ ਹੋ ਰਹੀ ਹੈ ਜੀ ਇਸ ਟਾਈਮ ਲੋਕੇਸ਼ਨ ਲੋਡਿੰਗ ਵਾਲੇ ਪੁਆਇੰਟ ਤੋਂ। ਤੇ ਗੱਡੀ ਆਪਣੀ ਹੋ ਗਈ ਆ ਜੀ ਕਨਫਰਮ, ਲੋਡ ਆਪਣਾ ਕਨਫਰਮ ਆ ਤੇ ਆ ਗਏ ਆ ਜੀ ਆਪਾਂ ਲੋਡਿੰਗ ਪੁਆਇੰਟ ਦੇ ਉੱਤੇ। ਤੇ ਚੈੱਕ ਕਰੋ ਜੀ, ਗੱਡੀ ਆਪਣੀ ਖੜੀ ਆ ਜੀ ਤੇ ਲਿਆ ਕੇ ਗੱਡੀ ਲਾਤੀ ਆ। ਸਿੱਧੇ ਕਹਿੰਦੇ ਗੱਡੀ ਲੈ ਆਓ ਅੰਦਰ ਗੋਡਾਊਨ ਦੇ। ਤੇ ਲਸਣਗਾਉਂ ਆਏ ਆਪਾਂ, ਇਹ ਮਹਾਰਾਸ਼ਟਰ ਵਿੱਚ ਪੈਂਦਾ, ਜੇਵਲੇ ਤੋਂ ਜਿੱਥੇ ਆਪਾਂ, ਸੌਰੀ, ਗੁਰਦੁਆਰਾ ਸਾਹਿਬ ਖੜੇ ਸੀਗੇ ਜਿੱਥੇ ਆਪਾਂ ਚਾਂਦਵਾੜ, ਉੱਥੋਂ 40-45 ਕੁ ਕਿਲੋਮੀਟਰ ਇਹ ਸਫ਼ਰ ਪੈਂਦਾ ਆਪਾਂ ਨੂੰ। 40 ਕੁ ਕਿਲੋਮੀਟਰ ਦਾ ਸਫ਼ਰ ਆ ਇਹ। ਤੇ ਲਿਆ ਕੇ ਉੱਥੇ ਲਸਣਗਾਉਂ ਆ ਗਏ ਆ ਤੇ ਲੋਡ ਹੋ ਗਿਆ ਜੀ ਆਪਣਾ ਕਨਫਰਮ ਤੇ ਮਾਲ ਆਪਣਾ ਹੋ ਰਿਹਾ ਤਿਆਰ। ਚੈੱਕ ਕਰਾਉਣੇ ਤੁਹਾਨੂੰ ਇੱਕ ਵਾਰੀ ਬਾਹਰ ਜਾ ਕੇ। ਇਹ ਦੇਖੋ ਜੀ, ਆਪਣੀ ਗੱਡੀ ਦਾ ਮਾਲ ਇਹ ਤਿਆਰ ਹੋ ਰਿਹਾ ਆ। ਤੇ ਦੇਖੋ ਹਜੇ ਕਦੋਂ ਤੱਕ ਹੁੰਦੀ ਆ ਲੋਡ। ਤੇ ਕਹਿੰਦੇ ਵੀ ਥੋੜਾ ਰੁਕਣਾ ਪੈਣਾ ਆ। ਤੇ ਗੱਡੀ ਇੱਕ ਥੋੜੀ ਮੂਹਰੇ ਖੜੀ ਆ, ਥੋੜਾ ਜਿਹਾ ਮਾਲ ਉਹਦੇ ਵਿੱਚ ਪਾਉਣਾ, ਪਾ ਕੇ ਫੇਰ ਕਹਿੰਦੇ ਤੁਹਾਡੀ ਲੋਡਿੰਗ ਚੱਲਣੀ ਬਾਅਦ ਵਿੱਚ। ਤੇ ਕੰਮ ਚੱਲਦਾ ਪਿਆ ਆ। ਤੇ ਗੱਡੀ ਲਿਆ ਕੇ ਆਪਾਂ ਲਾਤੀ ਆ ਬੈਕ ਕਰਕੇ ਛਾਵੇਂ ਸ਼ੈੱਡ ਥੱਲੇ। ਤੇ ਧੁੱਪ ਕਾਫੀ ਆ ਇੱਥੇ, ਗਰਮੀ ਜਿਹੀ ਆ, ਮੌਸਮ ਤਾਂ ਗਰਮੀ ਆ ਮਹਾਰਾਸ਼ਟਰ ਦਾ। ਤੇ ਜਿੰਦਰ ਜੀ ਬੈਠੇ ਆ, ਬਸ ਫੋਨ ਦੁਆਲੇ ਹੋ ਗਏ ਆਉਂਦੇ ਹੀ। ਗੱਡੀ ਲਾਤੀ ਆ, ਹੁਣ ਕੰਡਾ ਕੁੰਡਾ ਕਰਵਾਉਣਾ ਹਜੇ। ਕਹਿੰਦੇ ਕੰਡਾ ਬਾਅਦ ਚ ਕਰਵਾਉਂਦੇ ਆ, ਪਹਿਲਾਂ ਫਿਲਹਾਲ ਗੱਡੀ ਲਿਆ ਕੇ ਲਾ ਦਿਓ ਇੱਥੇ ਅਸੀਂ, ਫੇਰ ਦੇਖਦੇ ਆ ਕਹਿੰਦੇ ਕੰਡੇ ਦਾ ਹਿਸਾਬ ਕਿਤਾਬ। ਤੇ ਚਲੋ ਬਾਕੀ ਲੋਡ ਹੋ ਗਿਆ ਕਨਫਰਮ ਤੇ ਹੁਣ ਕਰਦੇ ਆ ਇੰਤਜ਼ਾਰ, ਜਦੋਂ ਕਹਿਣਗੇ ਫੇਰ ਕੰਡਾ ਕਰਾ ਕੇ ਤੇ ਲਾਵਾਂਗੇ ਜੀ ਲੋਡਿੰਗ ਵਾਸਤੇ ਗੱਡੀ। 7 ਵੱਜ ਗਏ ਜੀ ਤੇ ਸ਼ਾਮਾਂ ਪੈ ਗਈਆਂ ਆ ਤੇ ਪਾਰਟੀ ਵਾਲੇ ਹੁਣ ਮਤਲਬ ਬੰਦੇ ਆਏ ਲੇਬਰ ਵਾਲੇ ਤੇ ਲਾਈ ਆ ਜੀ ਗੱਡੀ ਬੈਕ ਕਰਕੇ। ਤੇ ਕਰੇਟ ਸਿਸਟਮ ਜਿਹਾ ਕਰਨਾ ਇਹਨਾਂ ਨੇ, ਥੱਲੇ ਕਰੇਟ ਪਾਉਣੇ ਆ ਕਹਿੰਦੇ ਫਰਸ਼ ਤੇ ਲੱਕੜ ਵਾਲੇ, ਉਹਦੇ ਉੱਤੇ ਕਹਿੰਦੇ ਮਾਲ ਲੱਗਣਾ ਜੀ ਇਹ। ਤੇ ਪਿੱਛੇ ਕਰਤੀ ਆ ਬਸ ਕਰੇਟ ਪਾ ਕੇ ਤੇ ਹੁਣ ਕਰਾਉਣੇ ਆ ਕੰਡਾ। ਕਹਿੰਦੇ ਕਰੇਟ ਪਹਿਲਾਂ ਪਾਉਣੇ ਆ ਤੇ ਕੰਡਾ ਬਾਅਦ ਚ ਕਰਨਾ ਜੀ। ਇਹ ਸਿਸਟਮ ਨਹੀਂ ਸਮਝ ਆਈ ਕਿ ਕਰੇਟਾਂ ਦਾ ਵਜਨ ਵੀ ਆਪਣੇ ਸਿਰ ਤੇ ਆਉਣਾ ਇਹ, ਕੁਆਂਟਲ 1.5 ਕੁਆਂਟਲ ਦੇ ਜਿੰਨੇ ਕਰੇਟ ਬਣਨਗੇ। ਚਲੋ ਬਾਕੀ ਆਪਾਂ ਨੂੰ ਖਾਲੀ ਗੱਡੀ ਦਾ ਤਾਂ ਪਤਾ ਹੀ ਆ, ਤੁਹਾਨੂੰ ਦੱਸਦੇ ਆ ਵੀ ਕਿੰਨਾ ਵਜਨ ਹੁੰਦਾ ਕਰੇਟਾਂ ਦਾ। ਤੇ ਇਹ ਕਹਿੰਦੇ ਜਿਹੜੀ 6 ਕੁਆਂਟਲ ਦੀ ਛੋਟ ਹੁੰਦੀ ਆ, ਉਹ ਛੋਟ ਆਪਾਂ ਘੱਟ ਕਰਾਂਗੇ, ਵੀ ਛੋਟ ਘਟਾਉਣਗੇ ਇਹ ਕੁਆਂਟਲ 1.5 ਕੁਆਂਟਲ ਦੀ, ਤੇ ਉਸ ਹਿਸਾਬ ਨਾਲ ਫੇਰ ਕਹਿੰਦੇ ਅਸੀਂ ਕਰਾਂਗੇ ਮਾਲ ਦੇ ਹਿਸਾਬ ਨਾਲ। ਚਲੋ ਠੀਕ ਆ, ਕਰੇਟ ਪਾ ਕੇ ਕਰਾਉਣੇ। ਆ ਗਏ ਆ ਜੀ ਕੰਡੇ ਤੇ, ਤੇ ਖਾਲੀ ਗੱਡੀ ਦਾ ਕੰਡਾ ਦੇਖੋ ਜੀ ਆਪਣਾ 13,550। ਤੇ ਖਾਲੀ ਗੱਡੀ ਆਪਣੀ ਉਦਾਂ ਹੈਗੀ ਆ ਜੀ 13 400 ਦੀ ਕੁਆਂਟਲ, 1.5 ਕੁਆਂਟਲ, 400, 450 ਦੀ ਆ ਮਤਲਬ। ਤੇ ਗੱਡੀ ਆਪਣੀ ਕੁਆਂਟਲ, 1.5 ਕੁਆਂਟਲ ਲੱਕੜਾਂ ਦਾ ਵਜ਼ਨ ਹੋ ਗਿਆ ਆ। ਤੇ ਉਹ ਜਿਹੜੀ ਕਹਿੰਦੇ ਹੁਣ ਗੱਲ ਹੋਈ ਆ, ਕਹਿੰਦੇ ਜਿਹੜੀ ਛੋਟ ਆ, ਜਿਹੜੀ ਆਪਾਂ 6 ਕੁਆਂਟਲ ਦੀ ਛੋਟ ਕਰਦੇ ਆ ਤੇ ਉਹ ਤੁਹਾਨੂੰ ਘੱਟ ਕਰ ਦਾਂਗੇ। ਤੇ ਇਸ ਕਰਕੇ ਕਹਿੰਦੇ ਇਹ ਬੀਮ ਜਿਹੇ ਪਾਉਣੇ ਪੈਣੇ ਥੱਲੇ ਬਲੌਕ ਜਿਹੇ। ਤੇ ਬਾਕੀ ਚਲੋ ਦੇਖਦੇ ਆਂ, ਭਰ ਕੇ ਕਰਦੇ ਆਂ ਗੱਲਬਾਤ, ਦੱਸਦੇ ਆਂ। ਫਾਈਨਲੀ ਆਪਣੀ ਗੱਡੀ ਦੀ ਲੋਡਿੰਗ ਹੋ ਗਈ ਹੈ ਜੀ ਸਟਾਰਟ। ਤੇ ਗੱਡੀ ਕਰਤੀ ਹੈ ਜੀ ਇਹਨਾਂ ਨੇ ਲੇਟ। ਟਾਈਮ ਹੋਇਆ ਜੀ 9 ਵੱਜ ਕੇ 23 ਮਿੰਟ ਤੇ 9:30 ਵੱਜ ਕੇ 23 ਮਿੰਟ ਤੇ ਜੀ ਆਪਣੀ ਲੋਡਿੰਗ ਸਟਾਰਟ ਹੋਈ ਹੈ ਗੱਡੀ ਦੀ। ਤੇ ਦੇਖੋ ਹੁਣ ਕਿੰਨੇ ਵਜੇ ਤੱਕ ਨਿਕਲਦੀ ਆ ਤੇ ਦੱਸਾਂਗੇ ਤੁਹਾਨੂੰ ਜਦੋਂ ਨਿਕਲਣ ਦਾ ਹਿਸਾਬ ਕਿਤਾਬ ਹੋਇਆ। ਮਾਲ ਇੱਧਰ ਵੀ ਪਿਆ ਆ, ਉੱਧਰ ਵੀ ਪਿਆ ਮਾਲ, ਇੱਧਰ ਵੀ ਕਾਫੀ ਆ ਤੇ ਪਿੱਛੇ ਮਾਲ ਪਿਆ ਆ। ਚਲੋ ਹੁਣ ਦੱਸਾਂਗੇ ਤੁਹਾਨੂੰ, ਦੇਵਾਂਗੇ ਅਪਡੇਟ ਕਿੰਨੇ ਵਜੇ ਤੱਕ ਲੋਡ ਹੁੰਦੀ ਆ। ਤੇ ਨਿਕਲਦੇ ਆ ਫਿਰ ਲੋਡ ਕਰਕੇ ਆਪਾਂ। 11 ਵੱਜ ਗਏ ਜੀ ਤੇ ਗੱਡੀ ਦੀ ਲੋਡਿੰਗ ਚੱਲਦੀ ਪਈ ਆ। 2 ਘੰਟੇ ਹੋ ਗਏ ਤੇ 4, 4:30 ਤੱਕ ਲਾਈਆਂ, ਪੰਜਵੀਂ ਤੱਕ ਚੱਲਦੀ ਪਈ ਆ ਜੀ। ਬੰਦੇ ਥੋੜ੍ਹੇ ਜਿਹੇ ਢਿੱਲੇ ਹੀ ਆ ਜੀ ਕੰਮ। ਤੇ ਦੂਜੀ ਗੱਲ ਇਹ ਆ ਵੀ ਅੱਜ ਤਰੀਕ ਹੈਗੀ ਆ ਜੀ 31 ਤਰੀਕ, 12ਵਾਂ ਮਹੀਨਾ 2025 ਦਾ। ਤੇ ਸ਼ਾਇਦ ਆਪਾਂ ਮਤਲਬ ਨਵੇਂ ਸਾਲ ਵਾਲੇ ਦਿਨ ਹੀ ਇੱਥੋਂ ਨਿਕਲੀਏ, ਕਿਉਂ 2 ਘੰਟੇ ਤੈਨੂੰ ਲੱਗਣਗੇ, ਹਜੇ 11 ਤਾਂ ਵੱਜ ਚੁੱਕੇ ਆ। ਤੇ ਲੋਡਿੰਗ ਵੀ ਜਿੱਦਾਂ ਤੁਹਾਨੂੰ ਪਿਛਲੇ ਵਲੌਗ 'ਚ ਦੱਸਿਆ ਸੀ ਵੀ ਇਸ ਵਾਰ ਟੂਰ ਹੋਵੇਗਾ ਬਹੁਤ ਲੰਬਾ, ਦੂਜੇ ਵਲੌਗ ਜਿਹੜਾ ਪਿਛਲਾ ਪਹਿਲਾ ਵਲੌਗ ਪਾਇਆ ਆ, ਤੇ ਉਹੀ ਚੀਜ਼ ਆ, ਇਹ ਟੂਰ ਆਪਣਾ ਬਹੁਤ ਲੰਬਾ ਆ। ਇਹ ਦਿਖਾਵਾਂਗੇ ਤੁਹਾਨੂੰ ਬਿਲਟੀ ਬੁਲਟੀ ਲੈ ਕੇ ਜਦੋਂ ਨਿਕਲੇ, ਫਿਰ ਦੱਸਾਂਗੇ ਤੁਹਾਨੂੰ ਕਿੱਥੇ ਦਾ ਇਹ ਟੂਰ ਹੈ ਆਪਣਾ। ਫਾਈਨਲੀ ਆਪਣੀ ਗੱਡੀ ਜੀ ਲੋਡ ਹੋ ਗਈ ਆ ਤੇ ਕੰਡੇ ਤੇ ਆ ਗਏ ਸੀਗੇ ਤੇ ਕੰਡਾ ਕੁੰਡਾ ਕਰਾ ਕੇ ਖੜ੍ਹੀ ਕੀਤੀ ਸੀ ਗੱਡੀ ਤੇ ਬੈਲਟੀ ਆ ਗਈ ਹੈ ਜੀ ਆਪਣੀ ਗੱਡੀ ਦੀ। ਤੇ ਇਹ ਹੁਣ ਤੁਹਾਨੂੰ ਦਿਖਾਉਣੇ ਆ ਜੀ ਇਹ ਆਪਣਾ ਲੋਡ। ਇਹ ਲੋਡ ਹੈਗਾ ਜੀ ਆਪਣਾ, ਤੁਸੀਂ ਦੇਖ ਹੀ ਲਓ ਆਪ ਹੀ, ਮੈਨੂੰ ਤਾਂ ਜ਼ਿਆਦਾ ਇੰਗਲਿਸ਼ ਆਉਂਦੀ ਨਹੀਂ ਆ। ਫਾਈਨਲੀ ਆਪਣੀ ਗੱਡੀ ਹੋ ਗਈ ਹੈ ਜੀ ਡਨ, ਲੋਡਿੰਗ ਕੰਪਲੀਟ ਹੋ ਗਈ ਆ ਤੇ ਬੈਲਟੀ ਬੁਲਟੀ ਮਿਲ ਗਈ ਆ। ਤੇ ਟਾਈਮ ਪਰ ਬਹੁਤ ਜ਼ਿਆਦਾ ਲੇਟ ਹੋ ਗਿਆ ਹੈ ਕੰਮ। ਤੇ ਟਾਈਮ ਵੱਜ ਗਿਆ ਜੀ 2, 2026 ਦੇ ਸਵੇਰ ਦੇ 2 ਵੱਜ ਚੁੱਕੇ ਆ ਜੀ। ਤੇ ਹੁਣ ਬੈਲਟੀ ਬੁਲਟੀ ਮਿਲ ਗਈ ਆ ਤੇ ਹੈਪੀ ਨਿਊ ਈਅਰ ਜੀ, ਸੌਰੀ ਸਾਰਿਆਂ ਨੂੰ। ਤੇ ਨਵਾਂ ਸਾਲ ਜਿੰਨੇ ਵੀ ਮੇਰੇ ਭੈਣ ਭਰਾ ਆ, ਸਾਰਿਆਂ ਲਈ ਇੱਕ ਖੁਸ਼ੀਆਂ ਖੇੜਿਆਂ ਭਰਿਆ ਲੈ ਕੇ ਸਾਲ ਇਹ ਆਵੇ, ਹਰ ਇੱਕ ਤੰਦਰੁਸਤੀਆਂ ਬਖਸ਼ੇ ਤੇ ਕਾਰੋਬਾਰ 'ਚ ਹਰ ਇੱਕ ਦੇ ਵਾਧੇ ਕਰੇ ਜੀ। ਤੇ ਚਲੋ ਆਪਣਾ ਹੁਣ ਕੰਮ ਡਨ ਆ ਜੀ, ਲੱਗੇ ਆਪਾਂ ਨਿਕਲਣ ਇੱਥੋਂ ਹੁਣ। ਤੇ ਇਹ ਜਿੱਦਾਂ ਆਪਾਂ ਲੋਡ ਤੁਹਾਨੂੰ ਦੱਸਿਆ ਨਹੀਂ, ਇਹ ਲੋਡ ਹੈਗਾ ਜੀ ਆਪਣਾ ਅਗਰਤਲੇ ਦਾ। ਤੇ ਆਪਾਂ ਲਸਣ ਗਾਉਂ ਜਿਹੜਾ ਪੈਂਦਾ ਆ ਮਹਾਰਾਸ਼ਟਰ ਵਿੱਚ, ਉੱਥੋਂ ਭਰੀ ਆ ਗੱਡੀ ਇਹ ਆਪਾਂ ਅਗਰਤਲੇ ਦੀ, ਜਿਹੜਾ ਅਗਰਤਲਾ ਤ੍ਰਿਪੁਰਾ ਵਿੱਚ ਪੈਂਦਾ ਜੀ ਇਹ। ਤੇ ਉੱਥੇ ਦਾ ਲੋਡ ਆਪਣਾ ਇਹ ਸੀਗਾ ਤੇ ਆਪਣਾ ਇਹ ਲੋਡਿੰਗ ਕਰ ਲਈ ਹੈ ਜੀ ਆਪਾਂ ਹੁਣ। ਤੇ ਬਸ ਲੱਗੇ ਆ ਜੀ ਵਾਹਿਗੁਰੂ ਦਾ ਨਾਮ ਲੈ ਕੇ।
ਨਿਕਲਣ ਆਪਣੇ ਸਫ਼ਰ ਤੇ। ਤੇ ਜੁੜੇ ਰਹੋ ਬਲੌਗ ਦੇ ਵਿੱਚ, ਦਿਖਾਵਾਂਗੇ ਤੁਹਾਨੂੰ ਇਹ ਆਪਣਾ ਅਗਰਤਲੇ ਵਾਲਾ ਸਫ਼ਰ। ਤੇ ਚਲੋ, ਪੈ ਗਿਆ ਜੀ ਆਪਣੀ ਗੱਡੀ ਦਾ ਪਹਿਲਾ ਗੇਅਰ। ਤੇ ਵਾਹਿਗੁਰੂ ਦਾ ਸ਼ੁਕਰ ਕਰਕੇ ਬਸ ਲੱਗੇ ਆ ਜੀ ਆਪਾਂ ਹੁਣ ਇੱਥੋਂ ਨਿਕਲਣ। ਟਾਈਮ ਥੋੜਾ ਜਿਹਾ ਲੇਟ ਹੀ ਕਰ ਦਿੱਤਾ ਆ, ਕਿਉਂ ਜਿਹੜੀ ਲੇਬਰ ਵਾਲੇ ਸੀਗੇ, ਲੇਬਰ ਬਹੁਤ ਹੀ ਮਤਲਬ ਮਾੜੀ ਲਗਾ ਲਓ, ਮਾੜੀ ਕਹਿ ਸਕਦੇ, ਸਾਰਿਆਂ ਨੇ ਮਤਲਬ ਡਰਿੰਕ ਡਰੂੰਕ ਕੀਤੀ ਹੋਈ ਸੀ ਤੇ ਗੱਡੀ ਲੋਡ ਕਰਨ ਡਏ ਸੀਗੇ। ਕੋਈ ਚੱਜ ਨਾਲ ਗੱਡੀ ਵੀ ਨਹੀਂ, ਕੋਈ ਖਾਸ ਸਵਾਦ ਨਾਲ ਲੋਡ ਨਹੀਂ ਕੀਤੀ ਹੈਗੀ, ਪਰ ਟਾਈਮ ਬਹੁਤ ਲਾਤਾ। ਤੇ ਚਲੋ, ਬਾਕੀ ਇੰਨਾ ਸ਼ੁਕਰ ਆ ਵੀ ਚਲੋ ਆਪਣਾ ਲੈ ਕੇ ਤਾਂ ਆਪਾਂ ਨਿਕਲ ਗਏ ਆ। ਪਹਿਲੀ ਤਰੀਕ, ਪਹਿਲਾ ਮਹੀਨਾ ਤੇ 2026 ਵਿੱਚ ਆਪਣਾ ਪਹਿਲੇ ਦਿਨ ਦੀ ਸ਼ੁਰੂਆਤ ਆਪਾਂ ਅਗਰਤਲੇ ਦੇ ਟ੍ਰਿਪ ਤੋਂ ਕਰ ਦਿੱਤੀ ਆ ਜੀ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਤੇ ਗੱਡੀ ਆਪਣੀ ਚਲੋ ਸਹੀ ਸਲਾਮਤ ਆਪਣੀ ਪਹੁੰਚੇ। ਸਫ਼ਰ ਆਪਣਾ ਹੈਗਾ ਹੈ ਜੀ ਇਹ ਅਗਰਤਲੇ ਦਾ ਜੀ। ਚਲੋ ਜੁੜੇ ਰਹੋ ਬਲੌਗ ਦੇ ਵਿੱਚ, ਦਿਖਾਵਾਂਗੇ ਤੁਹਾਨੂੰ ਇਹ ਸਾਰਾ ਆਪਣਾ ਟ੍ਰਿਪ। ਵੀ ਜਿੱਦਾਂ ਲੌਂਗ ਟ੍ਰਿਪ ਤੁਹਾਨੂੰ ਕਿਹਾ ਸੀ ਵੀ ਐਤਕੀ ਘਰੋਂ ਹੀ ਸੋਚ ਕੇ ਆਏ ਸੀ ਵੀ ਆਪਾਂ ਲੌਂਗ ਟ੍ਰਿਪ ਹੀ ਤੇ ਜਾਣਾ ਆ, ਲੰਬੇ ਰੂਟ ਤੇ। ਉਹ ਲੰਬਾ ਰੂਟ ਚਲੋ ਆਪਾਂ ਨੂੰ ਮਿਲ ਗਿਆ ਆਉਂਦਿਆਂ ਨੂੰ। ਪਹੁੰਚ ਗਏ ਆ ਜੀ ਆਪਾਂ ਜੇਵਲੇ, ਤੇ ਜੇਵਲੇ ਤੋਂ ਹੁਣ ਆਪਾਂ ਜਾਵਾਂਗੇ ਜੀ ਬੈਜਾਪੁਰ, ਬੈਜਾਪੁਰ ਤੋਂ ਜਾਵਾਂਗੇ ਨਾਗਪੁਰ ਨੂੰ ਜੀ, ਹਾਈਵੇ ਐਕਸਪ੍ਰੈਸ ਚੜ੍ਹ ਕੇ। ਆ ਗਿਆ ਜੀ ਇਹ ਮੇਨ ਰੋਡ ਜਿਹੜਾ ਮਨਮਾੜ ਤੋਂ ਨਗਰ ਨੂੰ ਜਾਂਦਾ, ਮਾਲੇਗਾਂਵ ਤੋਂ ਨਗਰ। ਬਸ ਆਪਾਂ ਮੁੜ ਗਏ ਹੁਣ ਰਾਈਟ, ਅੱਗੇ ਜਾ ਕੇ ਮੁੜਨਾ ਲੈਫਟ, ਸਿੱਧਾ ਆਪਣਾ ਬੈਜਾਪੁਰ ਤੋਂ ਐਕਸਪ੍ਰੈਸ ਮਿਲ ਜਾਣਾ ਨਾਗਪੁਰ ਵਾਲਾ ਰੂਟ। ਤੇ ਆਪਣਾ ਇਹ ਰੂਟ ਹੁਣ ਐਤਕੀ ਇਸ ਵਾਰ ਇੱਧਰ ਦਾ, ਨਾਗਪੁਰ ਤੋਂ ਫਿਰ ਸਿੱਧਾ ਬਨਾਰਸ, ਜਬਲਪੁਰ ਹੋ ਕੇ, ਤੇ ਬਨਾਰਸ ਤੋਂ ਫਿਰ ਪਟਨਾ, ਪਟਨੇ ਤੋਂ ਮੁਜ਼ੱਫਰਪੁਰ, ਦਰਭੰਗਾ ਤੇ ਪੂਰਨੀਆ, ਸਿਲੀਗੁੜੀ, ਗੁਵਾਹਾਟੀ, ਇਹ ਰੂਟ ਜਾਣਾ ਜੀ ਆਪਾਂ। ਚਲੋ ਚੱਲ ਰਹੇ ਹਾਂ ਹੁਣ, ਬਸ ਡੀਜ਼ਲ ਦੀ ਟੈਂਕੀ ਫੁੱਲ ਕਰਾਉਣੀ ਹੈ ਇੱਕ ਬੈਜਾਪੁਰ ਤੋਂ ਲਾਗੇ ਜਾ ਕੇ। ਬਾਕੀ ਠੀਕ ਹੈ, ਓਕੇ ਡਨ ਹੈ ਜੀ ਸਾਰਾ ਕੁਛ, ਤੁਰੇ ਰਹਿਣਾ ਜੀ ਆਪਾਂ ਹੁਣ। ਹਾਂਜੀ, ਗੁੱਡ ਮਾਰਨਿੰਗ ਜੀ, ਸਵਾਗਤ ਹੈ ਇੱਕ ਨਵੇਂ ਦਿਨ ਦੇ ਵਿੱਚ ਤੁਹਾਡਾ ਸਾਰਿਆਂ ਦਾ। ਆਪਾਂ ਚੱਲ ਰਹੇ ਹਾਂ ਜੀ ਨਾਗਪੁਰ ਰੋਡ ਤੇ, ਤੇ ਨਾਗਪੁਰ ਰਹਿ ਗਿਆ ਇੱਥੋਂ ਜੀ 300 ਕਿਲੋਮੀਟਰ। ਹੁਣ ਉੱਠਿਆ ਸੀਗਾ ਮੈਂ ਤੇ ਬਸ ਫਰੈਸ਼ ਫਰੁਸ਼ ਹੋਏ ਆ ਤੇ ਬਸ ਲੱਗੇ ਆ ਨਾਸ਼ਤਾ ਪਾਣੀ ਕਰਨ। ਤੇ ਜਿੰਦਰ ਆਉਂਦਾ ਪਿਆ ਆ, ਜਿੰਦਰ ਹੀ ਚਲਾਉਂਦਾ ਸੀ ਗੱਡੀ ਤੇ ਹੁਣ ਆਪਾਂ ਚਲਾਵਾਂਗੇ ਗੱਡੀ ਤੇ ਜਿੰਦਰ ਕਰੂਗਾ ਜੀ ਰੈਸਟ। ਤੇ ਲੱਗੇ ਆ ਜੀ ਇੱਥੋਂ ਨਾਸ਼ਤਾ ਪਾਣੀ ਕਰਨ। ਇਹ ਦੇਖੋ ਜੀ, ਹੋਟਲ ਬਣੇ ਹੋਏ ਆ ਵਾਧੂ ਇੱਥੇ ਪੰਪਾਂ ਤੇ। ਕਰਦੇ ਆ ਨਾਸ਼ਤਾ ਪਾਣੀ ਤੇ ਕਰਦੇ ਹੋਏ ਤੁਹਾਡੇ ਨਾਲ ਗੱਲਬਾਤ। ਆਰਡਰ ਕੀਤਾ ਜੀ ਆਪਾਂ ਪੋਹਾ, ਪੋਹੇ ਦਾ ਨਾਸ਼ਤਾ ਹੋਣ ਲੱਗਾ ਜੀ ਆਪਣਾ। ਤੇ ਟਾਈਮ ਹੋ ਚੁੱਕਾ ਜੀ 10:30 ਦਾ ਤੇ ਸਫ਼ਰ ਆਪਣਾ ਨਾਗਪੁਰ ਦਾ ਪਿਆ ਆ ਜੀ ਤਕਰੀਬਨ ਤਕਰੀਬਨ 300 ਕਿਲੋਮੀਟਰ ਤੋਂ। ਨਾਸ਼ਤਾ ਪਾਣੀ ਜੀ ਆਪਣਾ ਹੋ ਗਿਆ ਸਾਰਾ ਓਕੇ ਰਿਪੋਰਟ। ਸਮਾਨ ਸਮੂਨ ਥੋੜਾ ਲੈਣਾ ਸੀ, ਉਹ ਵੀ ਲੈ ਲਿਆ। ਤੇ ਚੈੱਕ ਕਰੋ ਜੀ ਆਪਣੀ ਗੱਡੀ ਦੀ ਬੈਕ ਲੁੱਕ। ਤੇ ਬਸ ਹੁਣ ਜਿੰਦਰ ਆ ਗਿਆ, ਬਹਿ ਗਿਆ ਆ। ਤੇ ਬਸ ਲੱਗੇ ਆ ਜੀ ਆਪਾਂ ਵੀ ਹੁਣ ਇੱਥੋਂ ਨਿਕਲਣ। ਚਲੋ। ਲਓ ਜੀ। ਆਪਾਂ ਲੱਗੇ ਆ ਜੀ ਨਿਕਲਣ। ਤੇ ਧੁੱਪ ਥੋੜੀ ਜਿਹੀ ਇੱਥੇ ਕੁ ਤਾਂ ਜ਼ਿਆਦੀ ਆ, ਕਿਉਂ ਆਹ ਏਰੀਏ 'ਚ ਗਰਮੀ ਗੁਰਮੀ ਕਾਫੀ ਹੁੰਦੀ ਆ। ਤੇ ਫਿਲਹਾਲ ਧੁੱਪ ਵੀ ਬਹੁਤ ਜ਼ਿਆਦਾ ਲੱਗ ਰਹੀ ਆ ਰੋਡ ਤੇ, ਪੂਰਾ ਸੇਕ ਨਿਕਲਣ ਡਿਆ ਬਾਹਰ ਤਾਂ। ਚਲੋ ਤੁਰ ਪਏ ਆ, ਹੁਣ ਆਪਾਂ ਨਿਕਲਦੇ ਆ। ਤੇ ਟਾਈਮ ਹੋ ਚੁੱਕਾ ਜੀ 10:30 ਦਾ। ਤੇ ਚਲੋ, ਬਾਕੀ ਗੱਡੀ ਰਾਤ ਉਹਨਾਂ ਨੇ ਕਾਫੀ ਲੇਟ ਕਰਤੀ ਆ, ਤਾਂ ਕਰਕੇ ਥੋੜਾ ਜਿਹਾ ਆਪਾਂ ਪਿੱਛੇ ਰਹਿ ਗਏ, ਲੇਟ ਆ। ਨਹੀਂ ਤਾਂ ਗੱਡੀ ਆਹ ਟਾਈਮ ਨਾਲ ਨਿਕਲੀ ਹੋਵੇ ਤਾਂ ਆਹ ਟਾਈਮ ਨਾਗਪੁਰ ਪਾਰ ਕਰ ਜਾਂਦੀ ਹੈ ਗੱਡੀ। ਬਾਕੀ ਚਲੋ ਕੋਈ ਨਹੀਂ, ਰੱਬ ਸੌਖਾ ਰੱਖੇ। ਆਪਾਂ ਡੇਟ ਵੀ ਚੇਂਜ ਕਰਵਾ ਲਈ ਆ। ਉਦਾਂ 31 ਤਰੀਕ ਨੂੰ ਆਪਾਂ ਗਏ ਸਮਝ ਲਓ ਭਰਨ, ਤੇ ਪਰ ਨਿਕਲੀ ਆਪਣੀ 1 ਨੂੰ ਆ, ਤਾਂ ਆਪਾਂ ਬਿਲਟੀ ਦੇ ਉੱਤੇ 1 ਤਰੀਕ ਹੀ ਪਵਾਈ ਆ ਉਹਨਾਂ ਤੋਂ ਕਹਿ ਕੇ। ਤੇ ਕਹਿੰਦੇ ਬਸ ਕੋਈ ਚੱਕਰ ਨਹੀਂ ਹੈਗਾ, ਤੁਸੀਂ ਆਪਣੇ ਹਿਸਾਬ ਨਾਲ ਚਲੇ ਚੱਲੋ, ਕੋਈ ਟੈਨਸ਼ਨ ਨਹੀਂ ਵੀ ਸੱਤਵੇਂ ਦਿਨ ਗੱਡੀ ਵਾੜ ਦਿਓ ਆਪਣੀ। ਮੈਂ ਕਿਹਾ ਕੋਈ ਨਹੀਂ, ਰੱਬ ਸੌਖਾ ਰੱਖੇ, ਤੁਰੇ ਹੀ ਜਾਣਾ ਆਪਾਂ ਤਾਂ। ਤੇ ਸਫ਼ਰ ਆਪਣਾ ਕਾਫੀ, ਤੁਹਾਨੂੰ ਪਤਾ ਵੀ ਟ੍ਰਿਪ ਲੰਬਾ ਹੀ ਆ ਇਹ ਅਗਰਤਲੇ ਵਾਲਾ, ਤੇ ਸਫ਼ਰ ਬਹੁਤ ਆ ਇਹ ਆਪਣਾ। ਤੇ ਚਲੋ ਰੱਬ ਦੀ ਕਿਰਪਾ ਨਾਲ ਆਪਾਂ ਮੱਠੇ ਮੱਠੇ ਤੁਰੇ ਰਹਿਣਾ ਆ। ਤੇ ਉਹ ਨਹੀਂ ਹੈਗਾ ਕੰਮ ਹੈਗਾ ਵੀ ਪੂਰਾ ਕਰਕੇ ਜੇ ਵਾਲਾ ਨਹਾਉਣ ਧੋਣ ਲੱਗ ਪਏ ਜਾਂ ਉਹ ਕਰਨ ਲੱਗ ਪਏ, ਇਦਾਂ ਨਹੀਂ ਕੁਛ ਵੀ। ਬਸ ਰੱਬ ਸੁੱਖ ਰੱਖੇ, ਮੱਠੇ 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 ਤੁਰੇ ਹੀ ਰਹਿਣਾ ਪੈਣਾ ਆਪਾਂ ਨੂੰ, ਸਟਾਪ ਜ਼ਿਆਦਾ ਲੰਬੇ ਨਹੀਂ ਕਰਨੇ ਪੈਣੇ। ਤੇ ਚਲੋ ਠੀਕ ਆ, ਕਰਦੇ ਆ ਤੁਹਾਡੇ ਨਾਲ ਇਹ ਗੱਲਾਂ ਬਾਤਾਂ ਟ੍ਰਿਪ ਦੀਆਂ ਸਾਰੀਆਂ। ਤੇ ਜੁੜੇ ਰਹੋ ਬਲੌਗ ਦੇ ਵਿੱਚ ਮੇਰਾ ਵੀਰ, ਤੇ ਜਿਹੜਾ ਚੈਨਲ ਤੇ ਨਵੇਂ ਆ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ।
ਚੱਲ ਰਹੇ ਹਾਂ ਜੀ ਆਪਾਂ ਨਾਗਪੁਰ ਰੋਡ ਤੋਂ, ਤੇ ਜਦੋਂ ਦੇ ਚੱਲੇ ਆ ਉੱਥੋਂ ਨਾਸ਼ਤਾ ਪਾਣੀ ਕਰਕੇ ਤਾਂ 2 ਘੰਟੇ ਤਕਰੀਬਨ ਹੋ ਗਏ ਡਰਾਈਵ ਕਰਦਿਆਂ ਨੂੰ, ਤੇ 100 ਪਲੱਸ ਕਿਲੋਮੀਟਰ ਆਪਣਾ ਨਿਕਲ ਚੁੱਕਾ ਹੈ ਤੇ ਸਫ਼ਰ ਰਹਿ ਗਿਆ ਜੀ ਆਪਣਾ ਤਕਰੀਬਨ ਤਕਰੀਬਨ ਹੁਣ ਇੱਥੋਂ 150 ਕਿਲੋਮੀਟਰ ਨਾਗਪੁਰ ਦਾ। ਤੇ ਬਾਹਰ ਵੈਦਰ ਵੂਦਰ ਤਾਂ ਪੂਰਾ ਗਰਮ ਹੀ ਆ, ਗਰਮੀ ਹੈਗੀ ਆ ਕਾਫੀ। ਤੇ ਚਲੋ ਆਪਾਂ ਮੱਠੀ ਏਸੀ ਲਾਇਆ ਹੋਇਆ ਆ, ਏਸੀ ਲਾ ਕੇ ਆਪਾਂ ਚੱਲ ਰਹੇ ਆ ਤੇ ਕਰਦੇ ਆ ਪਾਰ ਹੁਣ ਆਪਾਂ ਨਾਗਪੁਰ। ਨਾਗਪੁਰ ਪਾਰ ਕਰਕੇ ਫਿਰ ਦੇਖਾਂਗੇ ਸਟਾਪੇਜ ਦਾ ਹਿਸਾਬ ਕਿਤਾਬ। ਫਿਲਹਾਲ ਚੱਲ ਰਹੇ ਆ ਹੁਣ ਆਪਾਂ। ਕਰ ਲਿਆ ਜੀ ਆਪਾਂ ਮਹਾਰਾਸ਼ਟਰ ਪਾਰ ਤੇ ਵੜ ਗਏ ਆ ਜੀ ਆਪਾਂ ਹੁਣ ਐਮਪੀ ਦੇ ਵਿੱਚ ਤੇ ਚੱਲ ਰਹੇ ਆ ਬਸ। ਤੇ ਹੁਣ ਬਸ ਕਰਦੇ ਆ, ਚਲਾਉਣੇ ਆ ਘੰਟੇ 2 ਘੰਟੇ ਗੱਡੀ ਹੋਰ ਚਲਾ ਕੇ ਤਾਂ ਫੇਰ ਗਾਂਹ ਜਾ ਕੇ ਦੇਖਦੇ ਆ ਲੰਗਰ ਪ੍ਰਸ਼ਾਦਿਆਂ ਦਾ ਹਿਸਾਬ ਕਿਤਾਬ। ਰੋਕਾਂਗੇ ਕਿਸੇ ਢਾਬੇ ਢੁੱਬੇ ਤੇ, ਉੱਥੇ ਖਾਵਾਂਗੇ ਪ੍ਰਸ਼ਾਦੇ। ਚੱਲ ਰਹੇ ਆ ਹੁਣ ਬਸ, ਜਿੰਦਰ ਚਲਾ ਰਿਹਾ ਗੱਡੀ ਹੁਣ ਤੇ ਆਪਾਂ ਬੈਠੇ ਆ। ਇਹ ਸਾਰਾ ਜੰਗਲ ਏਰੀਆ ਹੀ ਆ ਬਸ ਆਹ ਟੋਟਲ, ਇਹ ਜੰਗਲ ਹੀ ਜੰਗਲ ਆ ਸਾਰਾ ਰੋਡ ਦੇ ਨਾਲ ਨਾਲ। ਚੜ੍ਹ ਰਹੇ ਸੀਗੇ ਤੇ ਘਾਟ ਸੈਕਸ਼ਨ ਸ਼ੁਰੂ ਹੋ ਗਿਆ ਸੀਗਾ ਤੇ ਐਮਪੀ ਵਿੱਚ ਚੱਲ ਰਹੇ ਆ ਤੇ ਸਾਰੇ ਦੇਖੋ ਇਹ ਜੰਗਲ ਹੀ ਜੰਗਲ ਆ, ਜੰਗਲ ਦੇ ਵਿੱਚ ਦੀ ਇਹ ਹਾਈਵੇ ਚੱਲਦਾ ਆ ਆਪਣੇ ਬਨਾਰਸ ਤੋਂ ਜਿਹੜਾ ਨਾਗਪੁਰ ਨੂੰ ਆਉਂਦਾ ਆ, ਕਟਨੀ, ਰੀਵਾ, ਜਬਲਪੁਰ ਹੋ ਕੇ। ਤੇ ਇੱਕ ਤੇ ਇਹ ਚੜ੍ਹਾਈ ਪੈ ਰਹੀ ਆ ਪੂਰੀ ਤੇ ਦੂਜਾ ਸਾਰਾ ਜੰਗਲ ਹੀ ਜੰਗਲ ਆ, ਦੇਖੋ ਇੱਧਰ।